ਚਉਪਈ। ਜੁਧ ਭਇਓ ਏ ਭਾਂਤ ਪਾਰਾ, ਤੁਰਕਾਂ ਕੋ ਮਾਰਿਓ ਸਿਰਦਾਰਾ। ਰਿਸ਼ਤਨ ਖਾਨ ਦਿਲਾਵਰ ਤਏ, ਇਤੈ ਸੂਰ ਪਠਾਵਤ ਪੈ। ਉਤੈ ਪਠਿਓ ਉਨ ਸਿੰਘ ਜੁਝਾਰਾ, ਤਿਹ ਭਲਾਨ ਤੇ ਖੇਦ ਨਿਕਾਰਾ। ਇਤ ਗਜ ਸਿੰਘ ਪੰਮਾ ਦਲ ਜੋਰਾ, ਧਾਇ ਪਰੇ ਤਿਨ ਉਪਰ ਭੋਰਾ। ਉਤੈ ਜੁਝਾਰ ਸਿੰਘ ਭਇਓ ਆਡਾ, ਜਿਮ ਰਣ ਖੰਭ ਭੂਮ ਰਣ ਗਾਡਾ। ਗਾਡਾ ਚਲੈ ਨਹਾਡਾ ਚਲ ਹੈ, ਸਾਹ ਮੈਂ ਸੇਲ ਸਮਰ ਮੋ ਝਲ ਹੈ। ਬਾਟ ਚੜੈ ਦਲ ਦੋ ਜੁਝਾਰਾ, ਉਤੈ ਚੰਦੇਲ ਇਤੈ ਜਸ ਵਾਰਾ। ਮੰਡਿਓ ਵੀਰ ਖੇਤ ਮੋ ਜੁਧਾ, ਉਪਜੋ ਸਮਰ ਸੂਰ ਮਨ ਕ੍ਰੋਧਾ। ਕੋਪ ਭਰੇ ਦੋ ਦਿਸ ਭਟ ਭਾਰੇ, ਇਤੈ ਚੰਦੇਲ ਉਤੈ ਜਸ ਵਾਰੇ। ਢੋਲ ਨਗਾਰੇ ਬਜੇ ਅਪਾਰਾ, ਭੀਮ ਰੂਪ ਭੈਰੋ ਭਵਕਾਰਾ। ਰਸਾਵਲ ਛੰਦ। ਧੁਨੰ ਢੋਲ ਬੱਜੇ ਮਹਾਸੂਰ ਗੱਜੇ, ਕਰੇ ਸ਼ਸਤਰ ਘਾਵੰ ਚੜੇ ਚਿਤ ਚਾਵੰ। ਨਿਰਭੈ ਬਾਜ ਡਾਰੈ ਪਰਘੈ ਪ੍ਰਹਾਰੈ, ਕਰੇ ਤੇਗ ਘਾਇੰ ਚੜੇ ਚਿਤ ਚਾਇੰ। ਬਕੈ ਮਾਰ ਮਾਰੰ ਨਾ ਸੰਕਾ ਵਿਚਾਰੰ, ਰੁਲੈ ਤਛ ਮੁਚੰ ਕਰੈ ਸੁਰਗ ਈਛੰ। ਦੋਹਰਾ। ਨੈਕ ਨਾ ਰਣ ਤੇ ਮੁਰ ਚਲੇ, ਕਰੈ ਨਿਡਰ ਹੋਇ ਘਾਇ। ਗਿਰ ਗਿਰ ਪਰੈ ਪਵੰਗ ਤੇ, ਬਰੇ ਬਰੰਗਨ ਜਾਏ। ਚਉਪਈ। ਇਹ ਵਿਧੋਤ ਭਇਓ ਸੰਗਰਾਮਾ, ਜੂਝੇ ਚੰਦ ਨਰਾਇਣ ਨਾਮਾ। ਤਬ ਜੁਝਾਰ ਏਕਲ ਹੀ ਧਇਓ, ਬੀਰਨ ਘੇਰ ਦਸੋ ਦਿਸ ਲਇਓ। ਦੋਹਰਾ। ਤਸਿਓ ਕਟਕ ਮੈਂ ਝਟਕਦੈ, ਕਛੂ ਨ ਸੰਕ ਵਿਚਾਰ। ਗਾਹਤ ਪਇਓ ਸੁਵਟਨ ਵੱਡ, ਬਾਹਤ ਭਇਓ ਹਥਿਆਰ। ਚਉਪਈ। ਇਹ ਬਿਧ ਕਨੇ ਕਰਨ ਕੋ ਗਾਰਾ, ਪਾਂਤ ਪਾਂਤ ਕੇ ਕਰ ਹਥਿਆਰਾ। ਚੁਨ ਚੁਨ ਵੀਰ ਪਖਰੀਆ ਮਾਰੇ, ਅੰਤ ਦੇਵਪੁਰ ਆਪ ਪਧਾਰੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਜੁਝਾਰ ਸਿੰਘ ਜੁਧ ਵਰਣਨੰ ਨਾਮ ਦਵਾਦਸਮੋ ਧਿਆਏ। ਸਮਾਪਤ ਮਸਤ ਸੁਭ ਮਸਤ ਅਫਜੂ।